ਪੰਜਾਬ ਸਰਕਾਰ ਨੇ ਪਿਛਲੇ ਕਈ ਸਾਲਾਂ ਤੋਂ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਉਹ ਵਿੱਢੀ ਸੀ, ਗਰਾਊਂਡਾਂ ਨੂੰ ਪ੍ਰਫੁੱਲਤ ਕਰਨਾ, ਤਾਂ ਕਿ ਜਿਹੜੇ ਨਸ਼ੇ ਆ ਉਹ ਘੱਟ ਕੀਤੇ ਜਾਣ ਤੇ ਜਿਹੜੇ ਨੌਜਵਾਨ ਆ ਉਹ ਖੇਡਾਂ ਪ੍ਰਤੀ ਜਿਹੜਾ ਆ ਉਹ ਜਾਗਰੂਕ ਹੋਣ। ਤੇ ਇਸ ਟਾਈਮ ਅਸੀਂ ਸ਼ੇਰਪੁਰ ਬਸਤੀ ਪਿੰਡ ਦੇ ਵਿੱਚ ਖੜ੍ਹੇ ਆ, ਜ਼ਿਲ੍ਹਾ ਲੁਧਿਆਣਾ ਦਾ ਬੇਟ ਏਰੀਆ ਇਹ ਹੈਗਾ ਆ। ਤੇ ਇੱਥੇ ਇੱਕ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਆ ਉਹ ਇੱਥੇ ਘਟੀ ਆ। ਕਿਸੇ ਨੇ ਜਾਣ ਬੁੱਝ ਕੇ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਗਰਾਊਂਡ ਜਿਹੜਾ ਕਿ ਇੱਥੇ ਇਹ ਹੈਗਾ ਆ, ਪੰਚਾਇਤ ਇੱਥੇ ਮੌਜੂਦ ਆ ਗਰਾਊਂਡ ਦੇ ਵਿੱਚ। ਨੀਂਹ ਪੱਥਰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ MLA ਸਾਹਿਬ ਹੈਗੇ ਆ ਦਿਆਲਪੁਰਾ ਜੀ, ਜਗਤਾਰ ਸਿੰਘ ਦਿਆਲਪੁਰਾ, ਇੱਥੇ ਇਹ ਨੀਂਹ ਪੱਥਰ ਜਿਹੜਾ ਉਹ ਗਰਾਊਂਡ ਦਾ ਰੱਖ ਕੇ ਗਏ ਸੀ, ਉਦਘਾਟਨ ਗਰਾਊਂਡ ਦਾ ਉਹਨਾਂ ਨੇ ਕੀਤਾ ਸੀ। ਸੋ ਅੱਗੇ ਬਲਾਕ ਸੰਮਤੀ ਦਾ ਜਿਹੜਾ ਇਲੈਕਸ਼ਨ ਆ ਉਹ ਵੀ ਆ ਰਿਹਾ, ਜਾਂ ਤਾਂ ਉਸ ਚੀਜ਼ ਨੂੰ ਕੋਈ ਮੱਦੇਨਜ਼ਰ ਰੱਖ ਕੇ ਇਹ ਕਾਰਜ ਕੀਤਾ ਗਿਆ। ਤੇ ਇਹਨਾਂ sarpanch ਸਾਹਿਬ ਦਾ ਕਹਿਣਾ ਕਿ ਇਹ ਬਿਲਕੁਲ ਜਾਣ ਬੁੱਝ ਕੇ ਇਹ ਕਿਸੇ ਨੇ ਜਿਹੜੀ ਇਹ ਸ਼ਰਾਰਤ ਆ ਉਹ ਕੀਤੀ ਆ। ਤੇ ਆਪਾਂ sarpanch ਸਾਹਿਬ ਨਾਲ ਗੱਲ ਵੀ ਕਰਾਂਗੇ, ਪੰਚਾਇਤ ਦੇ ਹੋਰ ਮੈਂਬਰ ਵੀ ਖੜ੍ਹੇ ਹਨ ਇੱਥੇ। ਤੇ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਪਲੇਟ ਜਿਹੜੀ ਆ, ਆਹ ਦੇਖੋ, ਜਿਹੜੀ ਆ ਇਹ ਬਿਲਕੁਲ ਚੂਰਾ ਚੂਰਾ ਇਹ ਕਰ ਦਿੱਤੀ ਗਈ। ਪਹਿਲਾਂ ਇਹਨੂੰ ਕਿਸੇ ਚੀਜ਼ ਦੇ ਨਾਲ, ਵਾਹਨ ਦੇ ਨਾਲ ਬਾਹਰੋਂ ਢਾਇਆ ਗਿਆ, ਕਿਉਂਕਿ ਆਹ ਐਂਗਲ ਜਿਹੜਾ ਆ, ਆਹ ਦੇਖੋ, ਉਹ ਵੀ ਬਿਲਕੁਲ ਇੱਥੇ ਟੇਢਾ ਹੋ ਚੁੱਕਾ ਆ। ਤੇ ਪਲੇਟ ਜਿਹੜੀ ਆ ਫਿਰ ਇਹ ਅੰਦਰ ਆ ਕੇ, ਪਲੇਟ ਕਿਤੇ ਅੰਦਰ ਡਿੱਗੀ ਤਾਂ ਅੰਦਰ ਆ ਕੇ ਪਲੇਟ ਨੂੰ ਤੋੜ ਕੇ ਜਿਹੜਾ ਆ ਉਹ ਬਿਲਕੁਲ ਚੂਰਾ ਚੂਰਾ ਕੀਤਾ ਗਿਆ। ਸੋ ਜਾਂ ਤਾਂ ਉਹ ਸ਼ਖਸ ਇਹ ਨਹੀਂ ਜਾਣਦਾ ਕਿ ਇਹ ਕਿੱਡਾ ਵੱਡਾ ਜਿਹੜਾ ਜ਼ੁਲਮ ਹੈਗਾ ਆ, ਕਿਉਂਕਿ ਇਹ ਜੇ ਇਹ ਸਾਬਤ ਹੋ ਜਾਵੇ ਉਹ ਬੰਦਾ ਵੀ ਕਿਹਨੇ ਤੋੜਿਆ, ਤਾਂ ਉਹਦੇ ਪ੍ਰਤੀ ਦੇਸ਼ ਧਰੋਹ ਵਰਗਾ ਜਿਹੜਾ ਆ ਉਹ ਧਾਰਾ ਉਹਦੇ ਤੇ ਜਿਹੜੀ ਆ ਉਹ ਲੱਗ ਸਕਦੀ ਆ। ਤੇ sarpanch ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ sarpanch ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਕੀ ਤੁਸੀਂ ਕਹਿਣਾ ਚਾਹੁੰਦੇ ਵੀ ਕਿ ਕਿਸ ਤਰ੍ਹਾਂ ਦੀ ਸ਼ਰਾਰਤ ਹੈਗੀ ਹੈ ਜੀ ਇਹ?
ਦੇਖੋ ਜੀ, ਪਹਿਲਾਂ ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਸੀ MLA ਸਾਹਿਬ ਦੇ।
ਹਾਂਜੀ, ਹਾਂਜੀ।
ਵੀ ਬਹੁਤ ਚਿਰਾਂ ਦੀ ਮੰਗ ਸੀ ਸਾਡੀ, 40 ਸਾਲ ਤੋਂ ਹੀ।
ਹਾਂਜੀ, ਹਾਂਜੀ।
ਸ਼ੇਰਪੁਰ ਬਸਤੀ ਦੀ ਵੀ ਸਾਨੂੰ ਗਰਾਊਂਡ ਮਿਲੇ।
ਹਾਂਜੀ, ਹਾਂਜੀ, ਹਾਂਜੀ।
MLA ਸਾਹਿਬ ਨੇ ਸਾਨੂੰ ਗਰਾਊਂਡ ਦਿੱਤਾ, ਹਾਂਜੀ। ਵਧੀਆ ਬਣਿਆ ਗਰਾਊਂਡ, ਦੁਨੀਆ ਖੇਡਦੀ ਆ, ਸ਼ਾਮ ਨੂੰ 100 ਬੰਦੇ ਦੇ ਉੱਪਰ ਨਿਆਣੇ ਖੇਡਦੇ ਨੇ।
ਹਾਂਜੀ, ਹਾਂਜੀ।
ਉਹਦੇ ਸਬੰਧ ਵਿੱਚ MLA ਸਾਹਿਬ ਨੇ 12 ਤਰੀਕ ਨੂੰ ਨੀਂਹ ਪੱਥਰ ਰੱਖਿਆ ਸੀ।
ਠੀਕ ਹੈ ਜੀ।
ਸਾਨੂੰ ਵੀ ਖੁਸ਼ੀ ਹੋਈ ਵੀ ਬਹੁਤ ਵਧੀਆ ਪ੍ਰੋਗਰਾਮ ਬਣਾ ਕੇ ਅਸੀਂ ਰੱਖਿਆ, ਹਾਂਜੀ, ਸਾਡੇ ਬੱਚੇ ਖੇਡਣਗੇ।
ਹਾਂਜੀ, ਹਾਂਜੀ।
60 ਸਾਲ ਤੋਂ ਫਿਰਦੇ ਸੀ ਆਲੇ ਦੁਆਲੇ, ਜਗ੍ਹਾ ਨਹੀਂ ਸੀ ਖੇਡਣ ਨੂੰ।
ਹਾਂਜੀ, ਹਾਂਜੀ।
ਪਰ ਆਹ ਕਿਸੇ ਸ਼ਰਾਰਤੀ ਅਨਸਰ ਨੇ ਜਾਣ ਬੁੱਝ ਕੇ, ਹਾਂਜੀ, ਚੂਰਾ ਚੂਰਾ ਕੀਤਾ, ਇਹ ਮੱਥ ਕੇ ਢਾਇਆ ਗਿਆ, ਨਾ ਕਿ ਇੱਕ ਚਾਣਚੱਕ ਹੈ।
ਹਾਂ, ਨਹੀਂ, ਕੀ ਤੁਹਾਡੇ ਮਤਲਬ ਜ਼ਿਹਨ 'ਚ ਕੀ ਆ ਵੀ ਕੀ ਮਕਸਦ ਹੋ ਸਕਦਾ ਉਹਦਾ ਢਾਣ ਦਾ?
ਉਹਦਾ ਮਕਸਦ ਇਹੀ ਆ ਵੀ ਇਹ ਸਰਕਾਰ ਦਾ ਨਾਂ ਨਾ ਆਵੇ। ਜ਼ਿਆਦਾ ਮਕਸਦ ਇਹੀ ਹੈ ਵੀ ਇਹ ਸ਼ਰਾਰਤੀ ਤਾਂ ਕਿਸੇ ਪਾਰਟੀ ਬਾਜ਼ੀ ਦੇ ਦਾ, ਕਿਸੇ ਆਮ ਬੰਦੇ ਦੇ ਨਹੀਂ।
ਆਮ ਬੰਦੇ ਨੂੰ ਮਿਲਣਾ ਵੀ ਕੀ ਸੀ ਢਾਹ ਕੇ।
ਮਿਲਣਾ ਕੀ ਸੀ। ਹਾਂਜੀ। ਇਹੀ ਚੱਕਰ ਆ, ਹੋਰ ਕੋਈ ਚੱਕਰ ਨਹੀਂ ਆ।
ਤੇ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ?
ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇਸ ਬੰਦੇ ਦੀ ਭਾਲ ਕੀਤੀ ਜਾਵੇ।
ਹਾਂਜੀ।
ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਭਾਲ ਹੋ ਜਾਵੇ ਤੇ ਕਾਰਵਾਈ ਕਰਾਈਏ।
ਹਾਂਜੀ, ਹਾਂਜੀ। ਕਿਤੇ FIR ਵਗੈਰਾ ਦਰਜ ਤੁਸੀਂ ਕਰਾਈ ਹੈ ਕਿ ਕਰਾਉਣੀ ਹੈ?
ਕੀਤਾ ਹੈ, ਬਲੋਲਪੁਰ ਟੈਲੀਫੋਨ ਕੀਤਾ ਪੁਲਿਸ ਨੂੰ।
ਅੱਛਾ ਜੀ।
ਹਾਂਜੀ, ਹਾਂਜੀ, ਕਰਕੇ ਆਇਆ। ਹਾਂ। ਦੱਸਿਆ ਮੁਨਸ਼ੀ ਸਾਹਿਬ ਨੂੰ, ਹਾਂ, ਵੀ ਸਾਡਾ ਘਟਨਾ ਵਾਪਰ ਗਈ।
ਠੀਕ ਹੈ, ਠੀਕ ਹੈ।
ਬਾਕੀ ਆ ਗੁਰਿੰਦਰ ਆ ਪ੍ਰਧਾਨ ਆ।
ਹਾਂਜੀ, ਹਾਂਜੀ, ਹਾਂਜੀ।
ਉਹਦੇ ਨਾਲ ਗੱਲ।
ਹਾਂਜੀ, ਹਾਂਜੀ।
ਗੁਰਿੰਦਰ, ਦੱਸ ਦੇ ਮਾੜਾ ਮੋਟਾ।
ਗੁਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਲੱਬ ਦੇ ਤੁਸੀਂ ਪ੍ਰਧਾਨ ਹੈਗੇ ਆ, ਤੁਸੀਂ ਬਹੁਤ ਜੱਦੋ-ਜਹਿਦ ਕਰਕੇ ਇਹ ਗਰਾਊਂਡ ਜਿਹੜਾ ਆ ਇੱਥੇ ਅਵੇਲੇਬਲ ਕਰਾਇਆ ਆ। ਤੇ ਬਹੁਤ ਸ਼ਾਨਦਾਰ ਇਹ ਆਲਾ ਬਣਿਆ ਹੋਇਆ, ਨੈੱਟ ਲੱਗੀ ਆ, ਲਾਈਟਾਂ ਲੱਗੀਆਂ ਹੋਈਆਂ, ਬੱਚੇ ਖੇਡਦੇ ਆ। ਤੇ ਕੀ ਕੀ ਕਹਿਣਾ ਚਾਹੁੰਦੇ ਆ ਵੀ ਇਹ ਕਿਵੇਂ ਇਹ ਹੋ ਗਈ ਘਟਨਾ?
ਦੇਖੋ ਜੀ, ਇਹ ਕਿਸੇ ਗਿਰੇ ਹੋਏ ਇਨਸਾਨ ਦੀ ਬਹੁਤ ਗਿਰੀ ਹੋਈ ਹਰਕਤ ਕਰੀ ਆ ਉਹਨੇ। ਇਹ ਗਰਾਊਂਡ ਨਾਲ ਤਾਂ ਮੈਂ ਅੱਜ ਤੱਕ ਦੇਖਿਆ ਨਹੀਂ ਵੀ ਕਿਸੇ ਨੂੰ ਜਿੱਦ ਹੋਣੀ ਚਾਹੀਦੀ ਆ। ਇਹ ਪਤਾ ਨਹੀਂ ਉਹ ਕਿਹੜੇ ਬੰਦੇ ਨੇ ਕਿਹੜੀ ਜਿੱਦ ਕੱਢੀ ਹੈ, ਦਹਿਸ਼ਤ ਫੈਲਾਉਣ ਲਈ ਜਿੱਦ ਕੱਢੀ ਆ। ਥੋੜ੍ਹੇ ਦਿਨ ਪਹਿਲਾਂ MLA ਸਾਹਿਬ ਨੇ ਸਾਨੂੰ 16 ਲੱਖ ਦੀ ਗ੍ਰਾਂਟ ਦਿੱਤੀ ਸੀ। ਉਹਦੇ ਵਿੱਚ ਆਪਣੇ ਲੈਟਰੀਨ ਬਾਥਰੂਮ ਬਣਨਾ, ਟਾਇਲਟ ਬੱਚਿਆਂ ਲਈ, ਬੱਚੇ ਖੇਡਣ ਆਉਂਦੇ ਨੇ। ਤੇ ਇੱਧਰ ਝੂਲੇ ਲੱਗਣੇ ਨੇ ਤੇ ਹੋਰ ਕਾਫੀ ਸਮਾਨ ਇੱਥੇ ਆਪਾਂ ਨੂੰ ਆਉਣਾ।
ਆਉਣਾ, ਹਾਂ।
ਤੇ ਉਹ ਜਦੋਂ ਨੀਂਹ ਪੱਥਰ ਬਣਵਾ ਕੇ ਗਏ ਸੀ ਤਾਂ ਤੀਜੇ ਚੌਥੇ ਦਿਨ ਹੀ ਕੋਈ ਸਾਧਨ ਮਾਰ ਕੇ ਉਸ ਬੋਰਡ ਨੂੰ ਟੇਢਾ ਕਰ ਗਿਆ। ਚਲੋ, ਉਹ ਟੁੱਟਿਆ ਨਹੀਂ। ਤੇ ਚਲੋ, ਅਸੀਂ ਅਨਾਉਂਸਮੈਂਟ ਵੀ ਕਰਾਈ ਗੁਰਦੁਆਰਾ ਸਾਹਿਬ ਵੀ ਜਿਹਨੇ ਵੀ ਇਹ ਹਰਕਤ ਕਰੀ ਆ, ਉਹ ਬੰਦੇ ਬਣ ਜਾਓ, ਵੀ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਬਿਲਕੁਲ, ਬਿਲਕੁਲ।
ਅਨਾਉਂਸਮੈਂਟ ਹੋਣ ਤੋਂ ਬਾਅਦ ਵੀ ਉਹ ਬੰਦਾ ਨਹੀਂ ਸੁਧਰਿਆ। ਉਹਨੇ ਫੇਰ ਆ ਕੇ ਟਰਾਲੀ ਜਾਂ ਜੋ ਵੀ ਸਾਧਨ ਵਿੱਚ ਬੈਕ ਕਰ ਕਰਕੇ ਮਾਰਿਆ, ਦੇਖੋ ਜਾਲੀ ਵੀ ਵਿੰਗੀ ਕਰਤੀ। ਤੇ ਪਲੇਟ ਜਿਹੜੀ ਫੇਰ ਵੀ ਨਾ ਟੁੱਟੀ, ਫੇਰ ਪਲੇਟ ਉਹਨੇ ਅੰਦਰ ਗਰਾਊਂਡ ਦੇ ਰੱਖ ਕੇ, ਅੰਦਰ ਰੱਖ ਕੇ ਭੰਨੀ।
ਅੰਦਰ ਰੱਖ ਕੇ ਭੰਨੀ।
ਸ਼ਾਮ ਨੂੰ ਇੱਥੋਂ 100 ਤੋਂ 150 ਬੱਚਾ ਟ੍ਰੇਨਿੰਗ ਲਈ ਆਉਂਦਾ ਜੀ, ਮੈਂ ਕੋਚ ਹਾਂ ਜੀ। ਹਾਂਜੀ। ਤੇ ਉਸ ਦਿਨ ਤੋਂ ਬੱਚੇ ਵੀ ਗਰਾਊਂਡ ਆਉਣੋਂ ਹਟ ਗਏ, ਡਰਦੇ। ਮਾਂ-ਬਾਪ ਨੇ ਰੋਕ ਲਏ ਵੀ ਉੱਥੇ ਤਾਂ ਆਹ ਕੰਮ ਹੁੰਦੇ ਨੇ, ਵੀ ਕੱਲ੍ਹ ਨੂੰ ਕੋਈ ਸਾਡੇ ਨਿਆਣੇ ਨੂੰ ਨੁਕਸਾਨ ਹਾਂਜੀ।
ਨੁਕਸਾਨ ਹੋ ਜਾਊ।
ਤੇ ਬਹੁਤ ਮੰਦਭਾਗੀ ਘਟਨਾ ਜੀ ਇਹ। ਤੇ ਇਹਦਾ ਜਲਦੀ ਤੋਂ ਜਲਦੀ ਇਨਕੁਆਇਰੀ ਕੀਤੀ ਜਾਵੇ। ਸਰਕਾਰ ਨੂੰ ਬੇਨਤੀ ਆ ਤੇ ਪੰਚਾਇਤ ਨੂੰ ਵੀ ਬੇਨਤੀ ਵੀ ਇਹਦੀ ਇਨਕੁਆਇਰੀ ਕਰਾਈ ਜਾਵੇ ਤੇ ਉਹ ਬੰਦਾ ਤੇ ਫੜਿਆ ਜਾਵੇ।
ਫੜਿਆ ਜਾਵੇ। ਸੋ ਪ੍ਰਧਾਨ ਸਾਹਿਬ ਦਾ ਇਹਨਾਂ ਦਾ ਕਹਿਣਾ ਹੈਗਾ ਆ ਕਿ ਬਿਲਕੁਲ ਗੱਲ ਜਾਇਜ਼ ਆ। ਬੱਚੇ ਜਿੱਥੇ ਇੱਥੇ ਆ ਕੇ ਖੇਡਦੇ ਸੀ ਤੇ ਹਰ ਤਰ੍ਹਾਂ ਦਾ ਛੋਟੇ ਤੋਂ ਲੈ ਕੇ ਵੱਡੇ ਤੋਂ ਬੱਚੇ ਇਹ ਇੱਥੇ ਆ ਕੇ ਖੇਡਦੇ ਸੀ, ਉਹਨਾਂ ਦੇ ਮਾਪਿਆਂ ਨੇ ਵਾਕਈ ਕਿਹਾ ਵੀ ਭਾਈ ਜੇ ਇੱਥੇ ਆਹ ਹੋ ਸਕਦੀ ਆ, ਕੱਲ੍ਹ ਨੂੰ ਕਿਸੇ ਬੱਚੇ ਦੇ ਨਾਲ ਵੀ ਈਣ ਕੀਣ ਜਿਹੜੀ ਆ ਉਹ ਹੋ ਸਕਦੀ ਆ। ਸੋ ਇਸ ਨੂੰ ਮੱਦੇਨਜ਼ਰ ਰੱਖਿਆ ਜਾਵੇ। sarpanch ਸਾਹਿਬ ਦਾ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਉਹਨਾਂ ਨੂੰ ਕਿ ਜਲਦ ਤੋਂ ਜਲਦ ਇਹ ਜਿਹੜਾ ਬੰਦਾ ਆ ਉਹਨੂੰ ਫੜਿਆ ਜਾਵੇ ਤੇ ਉਹਦੇ ਪ੍ਰਤੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਵੇ।